ਇੱਕ ਹੋਰ ਬਹੁਤ ਇੰਪੋਰਟੈਂਟ ਇਸ਼ੂ, ਇਹ ਚਾਹੇ ਅੱਜ ਤੁਹਾਨੂੰ ਸੁਣਨ ਨੂੰ ਬੇਸ਼ੱਕ ਛੋਟਾ ਲੱਗੇ, ਪਰ ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀਗਾ, "ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ", ਐਨਵਾਇਰਮੈਂਟ ਹੈ ਜਿਹੜਾ ਉਹ ਮੋਸਟ ਇੰਪੋਰਟੈਂਟ ਹੈ। ਤੇ ਐਨਵਾਇਰਮੈਂਟ ਦੇ ਨਾਲ ਕਿਸ ਤਰੀਕੇ ਨਾਲ ਖਿਲਵਾੜ ਹੋ ਰਿਹਾ, ਆਪਾਂ ਦੇਖ ਰਹੇ ਹਾਂ, ਮੀਂਹ ਪੈਂਦੇ ਨੇ, ਬੱਦਲ ਫਟਦੇ ਨੇ, ਕਿਵੇਂ ਪਹਾੜਾਂ ਦੇ ਪਹਾੜ ਖਿਸਕ ਰਹੇ ਨੇ, ਲੈਂਡਸਲਾਈਡਸ ਹੁੰਦੀਆਂ ਨੇ। ਉਸ ਚੀਜ਼ ਨੂੰ ਕਵਰ ਕਰਨ ਦੇ ਲਈ ਜਿਹੜੀ Punjab ਦੇ ਵਿੱਚ ਵੈਸੇ ਵੀ ਪਿਛਲੇ ਲੰਮੇ ਸਮੇਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ ਹੈਗਾ, ਜਿਹੜੀ ਗ੍ਰੀਨ ਬੈਲਟਸ ਨੇ ਜਾਂ forest ਦਾ ਏਰੀਆ ਉਹ ਬਹੁਤ ਘੱਟ ਹੈ। ਨਵੀਂ ਪਾਲਿਸੀ ਹੈ ਜਿਹੜੀ ਉਹ ਨਾਨ forest ਲੈਂਡਸ ਦੇ ਲਈ, ਜਿਹੜੇ ਸਰਕਾਰੀ ਜਾਂ ਪਬਲਿਕ ਪਲੇਸਿਸ ਵੀ ਨੇ, ਉਹਦੇ ਉੱਪਰ ਗ੍ਰੀਨ ਬੈਲਟ ਨੂੰ ਕਿਵੇਂ ਵਧਾਇਆ ਜਾਵੇ, greenery ਨੂੰ ਕਿਵੇਂ ਵਧਾਇਆ ਜਾਵੇ, ਉਹਦੇ ਲਈ ਪਲਾਂਟੇਸ਼ਨ ਆਫ ਟਰੀਜ਼ ਹੈ ਜਿਹੜਾ ਉਹ ਇੱਕ ਟੀਚਾ ਮਿੱਥਿਆ ਗਿਆ। ਹੁਣ ਇਸ ਟਾਈਮ Punjab ਦੇ ਵਿੱਚ ਮਹਿਜ਼ 5.92% ਜ਼ਮੀਨ ਹੈ ਜਿਹੜੀ forest ਦੇ, ਟਰੀਜ਼ ਦੇ, greenery ਦੇ ਥੱਲੇ ਹੈ। ਇਹਨੂੰ ਵਧਾ ਕੇ 7.5% ਤੱਕ ਲੈ ਕੇ ਜਾਣ ਦਾ ਟਾਰਗੇਟ Punjab ਸਰਕਾਰ ਨੇ ਮਿੱਥਿਆ 2030 ਤੱਕ। ਸੋ ਮੈਂ ਸਮਝਦਾ ਕਿ ਇਹ ਇੱਕ ਬਹੁਤ ਵਧੀਆ ਉਪਰਾਲਾ ਹੋਏਗਾ ਔਰ ਇਹਦੇ ਵਿੱਚ ਇਕੱਲੇ ਸਰਕਾਰ ਨੂੰ ਹੀ ਨਹੀਂ, ਸਾਡੀ ਬੇਨਤੀ ਹੈ Punjab ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਕਿ Punjab ਦੇ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਤੇ ਜਿੰਨੀ ਪਲਾਂਟੇਸ਼ਨ ਹੋਵੇ, ਜਿੰਨੀ greenery ਹੋਵੇ, ਓਨਾ ਬਿਹਤਰ ਹੈ।